ਕੌਂਸਲ ਧਾਰੀਵਾਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਗਰ ਕੌਂਸਲ ਧਾਰੀਵਾਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਗਰ ਕੌਂਸਲ ਧਾਰੀਵਾਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਈਓ ਦੀ ਗੁੰਡਾਗਰਦੀ ਨਹੀਂ ਚਲੇਗੀ, ਈਓ ਦੀ ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
PUNJAB LIVE eighty eight channel ਤੇ ਤੁਹਾਡਾ ਸਵਾਗਤ ਹੈ। ਕਾਰਜ ਸਾਧਕ ਅਫਸਰ ਧਾਰੀਵਾਲ ਭੁਪਿੰਦਰ ਸਿੰਘ ਵੱਲੋਂ ਅੱਜ ਤਰਕਸਾਲ ਸ਼ਹਿਰ ਧਾਰੀਵਾਲ ਵਿੱਚ ਸੜਕ ਕਿਨਾਰੇ ਕੀਤੇ ਨਜਾਇਜ਼ ਕਬਜ਼ਿਆਂ ਤੇ ਪੀਲਾ ਪੰਜਾ ਚਲਾਇਆ ਗਿਆ। ਕਾਰਜ ਸਾਧਕ ਅਫਸਰ ਧਾਰੀਵਾਲ ਭੁਪਿੰਦਰ ਸਿੰਘ ਨੇ ਦੱਸਿਆ ਕਿ ਕਈ ਵਾਰ ਮੁਨਿਆਦੀ ਰਾਹੀਂ ਦੁਕਾਨਦਾਰਾਂ ਨੂੰ ਨਜਾਇਜ਼ ਕਬਜ਼ੇ ਹਟਾਉਣ ਲਈ ਕਿਹਾ ਗਿਆ ਸੀ, ਉਹਨਾਂ ਵੱਲੋਂ ਨਜਾਇਜ਼ ਕਬਜ਼ੇ ਨਹੀਂ ਹਟਾਏ ਗਏ, ਜਿਸ ਕਰਕੇ ਅੱਜ ਪੁਲਿਸ ਫੋਰਸ ਦੀ ਮਦਦ ਨਾਲ ਨਜਾਇਜ਼ ਕਬਜ਼ੇ ਹਟਾਏ ਗਏ ਹਨ। ਇਸ ਕਾਰਵਾਈ ਦੇ ਰੋਸ ਵਜੋਂ ਦੁਕਾਨਦਾਰਾਂ ਅਤੇ ਸਥਾਨਕ ਲੋਕਾਂ ਨੇ ਨਗਰ ਕੌਂਸਲ ਦੀ ਕਾਰਵਾਈ ਨੂੰ ਪੱਖਪਾਤੀ ਦੱਸਦੇ ਹੋਏ ਨਹਿਰ ਦੇ ਪੁਲ ਤੇ ਧਰਨਾ ਲਗਾ ਦਿੱਤਾ। ਨਗਰ ਕੌਂਸਲ ਵਿਰੁੱਧ ਨਾਅਰੇਬਾਜ਼ੀ ਕੀਤੀ। ਦੁਕਾਨਦਾਰਾਂ ਦੀ ਹਮਾਇਤ ਵਿੱਚ ਧਰਨੇ ਦੌਰਾਨ ਪਹੁੰਚੇ ਸ਼੍ਰੋਮਣੀ ਅਕਾਲੀ ਦਲ ਹਲਕਾ ਇੰਚਾਰਜ ਗੁਰ ਇਕਬਾਲ ਸਿੰਘ ਮਾਲ, ਕ੍ਰਿਸਚਨ ਯੂਥ ਆਗੂ ਬੱਬਾ ਗਿੱਲ, ਆਮ ਆਦਮੀ ਪਾਰਟੀ ਬਲਾਕ ਪ੍ਰਧਾਨ ਰਮੇਸ਼ ਮੇਛਾ ਨੇ ਨਗਰ ਕੌਂਸਲ ਧਾਰੀਵਾਲ ਦੀ ਪੱਖਪਾਤੀ ਨੀਤੀ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕੀਤੀ ਅਤੇ ਕਿਹਾ ਕਿ ਪ੍ਰਭਾਵਿਤ ਦੁਕਾਨਦਾਰਾਂ ਦਾ ਹੋਏ ਨੁਕਸਾਨ ਦਾ ਮੁਆਵਜ਼ਾ ਦਿੱਤਾ ਜਾਵੇ ਅਤੇ ਇਹੋ ਜਿਹੇ ਅਫਸਰ ਵਿਰੁੱਧ ਬਣਦੀ ਕਾਰਵਾਈ ਕੀਤੀ ਜਾਵੇ। ਦੂਜੇ ਪਾਸੇ ਜਦ ਨਗਰ ਕੌਂਸਲ ਧਾਰੀਵਾਲ ਦੇ ਵਾਈਸ ਪ੍ਰਧਾਨ ਦੀਪਕ ਕੁਮਾਰ ਰਿੰਕੂ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਨੇ ਦੱਸਿਆ ਕਿ ਮੇਰੇ ਭਰਾ ਤੇ ਰਿਸ਼ਤੇਦਾਰ ਦੀ ਦੁਕਾਨ ਤੇ ਵੀ ਪੀਲਾ ਪੰਜਾ ਚੱਲਿਆ ਹੈ, ਜਿਸ ਦੀ ਸਾਨੂੰ ਅਗਾਊਂ ਕੋਈ ਜਾਣਕਾਰੀ ਨਹੀਂ ਸੀ। ਆਓ ਦਿਖਾਉਂਦੇ ਹਾਂ ਧਰਨੇ ਦੀਆਂ ਲਾਈਵ ਤਸਵੀਰਾਂ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਦੇਖੋ, ਮੈਂ ਅੱਜ ਮੈਨੂੰ ਪਤਾ ਲੱਗਾ ਸਵੇਰੇ ਵੀ ਰਾਤ ਨੂੰ ਕੋਈ ਨਗਰ ਕੌਂਸਲ ਨੇ ਨਜਾਇਜ਼ ਕਬਜ਼ਿਆਂ ਦੀ ਆੜ ਹੇਠ ਨਾਲ ਈਓ ਆਣ ਕੇ ਹਾਈ ਕੋਰਟ ਦੇ ਆਰਡਰ ਕਹਿੰਦੇ ਨੇ ਹੈਗੇ ਨੇ ਸਾਡੇ ਕੋਲ, ਪਰ ਵਿਖਾਏ ਉਹਨਾਂ ਅਜੇ ਤੱਕ ਵੀ ਨਹੀਂ ਹੈ। ਤੇ ਆਣ ਕੇ ਕੁਝ ਚੁਣਿੰਦਾ ਦੁਕਾਨਾਂ, ਜਾਂ ਤੇ ਜੇ ਆਰਡਰ ਹੈ ਤੇ ਸਾਰਿਆਂ ਲਈ ਇੱਕੋ ਜਿਹਾ ਹੋਏ। ਕੁਝ ਟਾਵੀਆਂ ਦੁਕਾਨਾਂ, ਇਹਨਾਂ ਦੀ ਜਿਹੜੀ ਦੁਕਾਨ ਹੈ ਆਨੰਦ ਗਾਰਮੈਂਟ ਦੀ, ਇਹ ਤਾਂ ਹੈ ਹੀ ਪੰਜਾਹ ਫੁੱਟ ਪਿੱਛੇ ਹੈ। ਤੇ ਜਾਣ ਬੁੱਝ ਕੇ ਸਪੈਸ਼ਲ ਬੰਦੇ ਟਾਰਗੇਟ ਕੀਤੇ ਗਏ ਕਿ ਇਹਨਾਂ ਦੀਆਂ ਦੁਕਾਨਾਂ ਦਾ ਨੁਕਸਾਨ ਕਰਨਾ, ਜਿਹੜਾ ਕਿ ਸਰਾਸਰ ਧੱਕਾ। ਮੈਂ ਇਹ ਗੱਲ ਆਪਣੀ ਪਾਰਟੀ ਵੱਲੋਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਅਸੀਂ ਤੁਹਾਡੇ ਨਾਲ ਧੱਕਾ ਨਹੀਂ ਹੋਣ ਦਾਂਗੇ। ਜੋ ਚੱਲੇਗਾ ਕਾਨੂੰਨ ਸਾਰਿਆਂ ਲਈ ਚੱਲੇਗਾ, ਨਹੀਂ ਤੇ ਇਹਨਾਂ ਦਾ ਸਰਕਾਰ ਮੁਆਵਜ਼ਾ ਦੇਵੇ ਤੇ ਸ਼ੈੱਡ ਬਣਾ ਕੇ ਦੇਵੇ, ਇਹ ਸਾਡੀ ਮੰਗ ਹੈ। ਤੇ ਆਪਾਂ ਹੁਣ ਤੱਕ ਧਰਨਾ ਲਾਉਣਾ, ਕੋਈ ਕਮੇਟੀ ਦਾ ਬੰਦਾ ਆਵੇ, ਏਡੀਸੀ ਇੱਥੇ ਮੌਕੇ ਤੇ ਆਏ, ਆਣ ਕੇ ਸਾਨੂੰ ਵਿਸ਼ਵਾਸ ਦੇਵੇ। ਸਾਰੇ ਪਹੁੰਚੇ ਹੋਣਗੇ। ਅਸੀਂ ਲਿਖ ਕੇ ਦਿੰਨੇ ਆ ਮੈਮੋਰੰਡਮ ਦੁਕਾਨਾਂ ਵੱਲੋਂ, ਜਾਂ ਤੁਹਾਡਾ ਮੁਆਵਜ਼ਾ ਕੀਤਾ ਜਾਏ ਜਾਂ ਸਾਰੇ ਸ਼ਹਿਰ ਨਾਲ ਇੱਕੋ ਜਿਹਾ ਅਸੂਲ ਕੀਤਾ ਜਾਏ। ਇਹ ਨਹੀਂ ਕਿ ਚੁਣਿੰਦਾ ਦੁਕਾਨਾਂ, ਜਿਹੜੀਆਂ ਦੁਕਾਨਾਂ ਕੋਈ ਥੋੜੀ ਬਹੁਤੀ ਕਮਾਈ ਕਰਦੀਆਂ ਨੇ, ਅੱਜ ਕੱਲ੍ਹ ਹੈ ਕੀ ਹੈ ਕਿਸੇ ਦੇ ਕੋਲ ਕਮਾਉਣ ਲਈ, ਮਸਾਂ ਰੋਟੀ ਪੂਰੀ ਹੁੰਦੀ ਹੈ। ਤੇ ਜਿਹੜੀਆਂ ਦੁਕਾਨਾਂ ਪੰਜਾਹ ਪੰਜਾਹ ਫੁੱਟ ਪਛਾਣ ਹੈ, ਜਿੱਥੇ ਰੈਲੀਆਂ ਵਾਲੀ ਜਗ੍ਹਾ ਹੈ, ਉਹ ਦੁਕਾਨਾਂ ਦੇ ਪਿੱਛੇ ਜਾ ਕੇ ਸ਼ੈੱਡ ਢਾਉਣ ਡਏ ਨੇ। ਇਹ ਤੇ ਬਹੁਤ ਧੱਕਾ। ਆਪਾਂ ਇਹ ਧੱਕੇ ਦੇ ਖਿਲਾਫ ਇੱਥੇ ਸ਼ਹਿਰ ਦੇ ਨਾਲ ਬੈਠੇ ਆ ਤੇ ਉਦੋਂ ਤੱਕ ਇਹ ਧੱਕਾ ਧਰਨਾ ਨਹੀਂ ਚੁੱਕਿਆ ਜਾਏਗਾ ਜਦੋਂ ਤੱਕ ਕੋਈ ਕਮੇਟੀ ਦਾ ਬੰਦਾ ਇੱਥੇ ਆਣ ਕੇ ਸਾਨੂੰ ਲਿਖਤੀ ਵਿਸ਼ਵਾਸ ਨਹੀਂ ਦਿੰਦਾ ਕਿ ਮੈਂ ਮੁਆਵਜ਼ਾ ਕਰਾਂਗਾ ਜਾਂ ਸਾਰੇ ਸ਼ਹਿਰ ਨਾਲ ਇੱਕੋ ਜਿਹਾ ਅਸੂਲ ਕਰਾਂਗਾ।
ਪੱਖਪਾਤ ਹੋਇਆ ਜੀ ਇੱਥੇ ਫਿਰ?
ਬਿਲਕੁਲ ਪੱਖਪਾਤ ਦੇਣ ਡਿਆ ਜੀ। ਜੇ ਏਡੀਸੀ ਆਇਆ, ਸਾਡੇ ਕਾਦੀਆਂ ਆਇਆ ਏਡੀਸੀ, ਉਹਨੇ ਦੋਵੇਂ ਤਰਫਾਂ ਸੜਕ ਦੀਆਂ ਲੈ ਕੇ ਬੱਸ ਅੱਡੇ ਤੱਕ ਪੂਰਾ ਦੋਵੇਂ ਬੰਨੇ ਲਾਈਆਂ। ਇਹ ਨਹੀਂ ਵੀ ਇੱਕ ਬੰਨਾ ਲਾਈਆਂ, ਇੱਕ ਦੁਕਾਨ ਛੱਡ ਗਿਆ। ਆਰੇ ਸਾਫ ਦੇਣ ਡਿਆ ਵੀ ਸਾਹਮਣੇ ਨਹੀਂ ਗਈਆਂ ਤੇ ਇੱਧਰਲਾ ਬੰਨਾ ਲਾਤਾ, ਇੱਕ ਦੁਕਾਨ ਛੱਡਤੀ, ਇੱਕ ਲਾਤੀ। ਇਹ ਗੱਲ ਥੋੜਾ ਬਣਦੀ ਹੈ। ਇਹ ਅਸੀਂ ਧੱਕੇ ਦੇ ਖਿਲਾਫ ਆ ਤੇ ਇੱਥੇ ਡਟੇ ਆ। ਸਾਰੇ ਸ਼ਹਿਰ ਨੂੰ ਮੈਂ ਤੇ ਅਪੀਲ ਕਰਦਾ ਤੁਹਾਡੇ ਜਰੀਏ ਕਿ ਅੱਜ ਇਹਨਾਂ ਨਾਲ ਆਇਆ, ਕੱਲ ਨੂੰ ਬਾਕੀ ਨਾਲ, ਅੱਜ ਹੀ ਇਕੱਠੇ ਹੋ ਜਾਓਗੇ ਤੇ ਬਚਾਅ ਹੋ ਜਾਏਗਾ। ਇਕੱਠੇ ਹੋਣ 'ਚ ਹੀ ਬਚਾਅ ਜੇ, ਇਕੱਲੇ ਇਕੱਲੇ ਦਾ ਕੋਈ ਬਚਾਅ ਨਹੀਂ।
ਮੈਂ ਬੱਬਾ ਗਿੱਲ, ਕ੍ਰਿਸਚੀਅਨ ਨੈਸ਼ਨਲ ਫਰੰਟ ਦਾ ਯੂਥ ਦਾ ਪ੍ਰੈਜ਼ੀਡੈਂਟ ਆ, ਜੋ ਕਿ ਅੱਜ ਸਾਨੂੰ ਸੂਚਨਾ ਮਿਲੀ ਧਾਰੀਵਾਲ ਦੇ ਵਿੱਚ ਕੁਝ ਸਾਰਾ ਸ਼ਹਿਰ ਛੱਡ ਕੇ ਤਿੰਨ ਚਾਰ ਦੁਕਾਨਦਾਰਾਂ ਨਾਲ ਧੱਕਾ ਆਇਆ, ਜੋ ਕਿ ਇਹਨਾਂ ਨਾਲ ਮੇਰੇ ਖਿਆਲ ਨਾਲ ਨਗਰ ਕੌਂਸਲ ਵਾਲਿਆਂ ਨਾਲ ਬਣਦੀ ਨਹੀਂ ਸੀ, ਤਾਂ ਕਰਕੇ ਜਾਂ ਕਿ ਈਓ ਸਾਹਿਬ ਨਾਲ ਕੋਈ ਇਹਨਾਂ ਦੀ ਗੱਲਬਾਤ ਨਹੀਂ ਸੀ, ਜਾਂ ਕਦੀ ਈਓ ਸਾਹਿਬ ਨੂੰ ਮਿਲਣ ਨਹੀਂ ਗਏ, ਤਾਂ ਹੀ ਸਿਰਫ ਪੂਰਾ ਸ਼ਹਿਰ ਦੇ ਵਿੱਚ ਕਹਿੰਦੇ ਵੀ ਆਪਾਂ ਅਨਾਉਂਸਮੈਂਟ ਕਰਾਈ ਆ, ਪਰ ਪੀਲਾ ਪੰਜਾ ਸਿਰਫ ਤਿੰਨ ਚਾਰ ਦੁਕਾਨਾਂ ਤੇ ਚਲਾਇਆ ਗਿਆ, ਬਾਕੀ ਸ਼ਹਿਰ ਛੱਡ ਕੇ।
ਸਾਰਾ ਸ਼ਹਿਰ ਉੱਤੇ ਬੜਾ ਹੋ ਜਾਂਦਾ।
ਪਤਾ ਲੱਗਾ ਵਾ ਜਿਹੜਾ ਵਾਈਸ ਪ੍ਰਧਾਨ ਆ ਨਗਰ ਕੌਂਸਲ ਦਾ, ਉਹਨਾਂ ਦਾ ਖੋਖਾ ਵੀ ਢਾਹ ਦਿੱਤਾ ਗਿਆ, ਉਹਨਾਂ ਦੀ ਦੁਕਾਨ ਹੀ ਢਾਹਤੀ ਹੈ ਜੀ। ਸ਼ਹਿਰ ਦੇ ਜਿਹੜਾ ਜੀ ਵਾਈਸ ਪ੍ਰਧਾਨ ਹੈ। ਹਾਂਜੀ, ਨਹੀਂ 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 ਕੋਈ ਨਹੀਂ। ਦੇਖੋ ਜੀ, ਸਾਨੂੰ ਨਹੀਂ ਪਤਾ ਵਾਈਸ ਪ੍ਰਧਾਨ ਦੀ ਕੀ ਕਿਹੜਾ ਖੋਖਾ ਢਾਇਆ। ਸਾਨੂੰ ਤੇ ਮਤਲਬ ਇਹ ਆ ਕਿ ਜਿਹੜੀ ਪੈਂਹਠ ਫੁੱਟ ਦੁਕਾਨ ਪਿੱਛੇ ਆ, ਜਿਹੜੀ ਕਿ ਉਹਨਾਂ ਦੀ ਰਜਿਸਟਰੀ ਦੇ ਵਿੱਚ ਆ ਤੇ ਅੱਗੇ ਪਾਰਕਿੰਗ ਆ, ਉਹ ਵੀ ਢਾਹ ਦਿੱਤੀ ਗਈ ਆ। ਇਹ ਧੱਕਾ ਨਹੀਂ, ਇਹਦੇ ਸਰਾਸਰ ਹੋਰ ਕੀ ਆ? ਇਹ ਧੱਕਾ ਕੀਤਾ ਨਗਰ ਕੌਂਸਲ ਧਾਰੀਵਾਲ ਨੇ, ਈਓ ਸਾਹਿਬ ਨੇ। ਇਹਦਾ ਪਬਲਿਕ ਨੂੰ, ਜਨਤਾ ਨੂੰ ਜਵਾਬ ਦੇਣਾ ਪਏਗਾ। ਅਨਾਉਂਸਮੈਂਟ ਤਿੰਨ ਚਾਰ ਦੁਕਾਨਾਂ ਵਾਸਤੇ ਨਹੀਂ ਸੀ, ਸਾਰੇ ਸ਼ਹਿਰ ਵਾਸਤੇ ਸੀ।
ਸ਼ਹਿਰ ਵਾਸਤੇ ਕਹਿੰਦੇ ਕਾਰਵਾਈ ਹੋਈ।
ਹੋਏਗੀ ਕਦੋਂ? ਅੱਜ ਕਿਉਂ ਨਹੀਂ ਹੋਈ? ਪਹਿਲਾਂ ਸ਼ੁਰੂ ਉਧਰ ਤੋਂ ਕਰ ਲੈਂਦੇ। ਇਹ ਪੈਂਹਠ ਫੁੱਟ ਜਿਹੜੀ ਪਿੱਛੇ ਦੁਕਾਨ ਆ, ਉਹਦੇ ਤੇ ਕਾਰਵਾਈ ਹੋਈ ਜਿਹੜੀ ਜਾਇਜ਼ ਆ। ਉਹਨਾਂ ਦੀ ਪਾਰਕਿੰਗ ਵੇਖੋ ਕਿੰਨੀ ਗਾੜੀ ਛੱਡੀ ਦੀ ਆ। ਤੁਸੀਂ ਜਾ ਕੇ ਉਹਦੀ ਵੀਡੀਓ ਬਣਾ ਕੇ ਉਹ ਵੀ ਚਲਾਇਓ ਸੋਸ਼ਲ ਮੀਡੀਆ ਤੇ, ਨਾਲੇ ਪਤਾ ਲੱਗੇ ਭਗਵੰਤ ਮਾਨ ਸਰਕਾਰ ਨੂੰ ਇਹ ਕੁਝ ਸ਼ਰਾਰਤੀ ਅਨਸਰ ਬਦਨਾਮ ਕਰਨ ਤੇ ਤੁਲੇ ਹੋਏ ਨੇ।
ਅੱਜ ਨਜਾਇਜ਼ ਇਨਕਰੋਚਮੈਂਟ ਚੁਕਾਉਣ ਵਾਸਤੇ ਜਿਹੜਾ ਉਹ ਅੱਜ ਅ, ਕਾਰਵਾਈ ਕੀਤੀ ਨਗਰ ਕੌਂਸਲ ਧਾਰੀਵਾਲ ਨੇ। ਇਹਦੇ ਵਿੱਚ ਮਤਲਬ ਉਹ ਜਿਹੜੀਆਂ ਕੁਝ ਦੁਕਾਨਾਂ, ਉਹਨਾਂ ਨਾਲ ਹੀ ਇਹ ਕੰਮ ਜਿਹੜਾ ਹੋਇਆ ਆ। ਉਹਨਾਂ ਵਿੱਚੋਂ ਇਹ ਦੁਕਾਨਾਂ, ਉਹਨਾਂ ਦੇ ਅੱਗੇ ਪਰਸਨਲ ਉਹਦੀ ਪਾਰਕਿੰਗ ਆ, ਉਹਨਾਂ ਨੂੰ ਜਾਣ ਬੁੱਝ ਕੇ ਸ਼ੈੱਡਾਂ ਢਾਹ ਦਿੱਤੀਆਂ ਗਈਆਂ ਨੇ। ਤੁਸੀਂ ਆਪ ਹੀ ਦੇਖ ਲਓ, ਇਹ ਉਹ ਜਗ੍ਹਾ ਜਿੱਥੇ ਭਗਵੰਤ ਮਾਨ ਨੇ ਆਣ ਕੇ ਇੱਥੇ ਰੈਲੀ ਕੀਤੀ, ਇਹ ਉਹ ਚੌਕ ਆ। ਇੱਥੇ ਜੇ ਇੱਥੇ ਰੈਲੀਆਂ ਹੋ ਸਕਦੇ ਇਹ ਜਗ੍ਹਾ ਦੇ ਉੱਤੇ, ਤੇ ਇਹ ਕ- ਇਹ ਜਿਹੜੀ ਇਹ ਇੱਥੇ ਪਾਰਕਿੰਗ ਆ ਗਈ ਆ ਤੇ ਇਹ ਨਜਾਇਜ਼ ਧੱਕਾ ਹੋਇਆ। ਇਹ ਵਾਸਤੇ ਅਸੀਂ ਜਿਹੜੇ ਆ ਉਹ ਇਹਨਾਂ ਦੇ ਨਾਲ, ਕਿਉਂਕਿ ਇਹ ਸਾਡੇ ਸ਼ਹਿਰ ਵਾਸੀ ਆ। ਜਿੱਥੇ ਸ਼ਹਿਰ ਵਾਸੀਆਂ ਨੂੰ ਧੱਕਾ ਹੋਏਗਾ, ਅਸੀਂ ਪਾਰਟੀ ਬਾਜੀ ਤੋਂ ਉੱਤੇ ਉੱਠ ਕੇ ਉਹਨਾਂ ਦੇ ਨਾਲ ਆ।
ਈਓ ਸਾਹਿਬ ਆਂਦੇ ਕਿ ਇੱਕ ਸਾਈਡ ਨੂੰ ਲੈ ਕੇ ਆਪਣੇ ਉੱਪਰ ਲੈ ਕੇ ਇੱਕ ਸਾਈਡ ਅੱਗੇ ਲੈ ਆ।
ਇਹ ਲਾਉਣੀ ਪਾਪਿਆ ਹੋਰ ਕਿਸੇ ਦੀ।
ਈਓ ਸਾਹਿਬ ਨੇ ਜੇ ਅੱਜ ਕਾਰਵਾਈ ਕੀਤੀ ਤੇ ਸਾਰੇ ਸ਼ਹਿਰ 'ਚ ਕਰਨੀ ਹੈ। ਇਹ ਕਿਹੜਾ ਕੋਈ ਕਾਰਪੋਰੇਸ਼ਨ ਦਾ ਬਹੁਤ ਵੱਡਾ ਸ਼ਹਿਰ ਆ ਕਿ ਜਿੱਥੇ ਇੱਕ ਦਿਨ 'ਚ ਇਹ ਕੰਮ ਨਹੀਂ ਹੋ ਸਕਦਾ? ਪੰਜ ਮਿੰਟ 'ਚ ਪੈਦਲ ਤੁਰ ਕੇ ਤੁਸੀਂ ਸਾਰਾ ਸ਼ਹਿਰ ਲੰਘ ਸਕਦੇ ਜੇ। ਜੇ ਕਾਰਵਾਈ ਕਰਨੀ ਕਰੋ। ਇਹਦਾ ਮਤਲਬ ਕਿ ਇਹਨਾਂ ਨੂੰ ਤਾਂ ਇਹਨਾਂ ਦਾ ਇਨਕਰੋਚਮੈਂਟ ਚੁਕਾ ਕੇ ਦੂਜਿਆਂ ਨੂੰ ਮੌਕਾ ਦੇ ਦਿੱਤਾ ਕਿ ਤੁਸੀਂ ਸਵੇਰੇ ਸਾਂਭ ਲਿਓ।
ਨਗਰ ਕੌਂਸਲ ਧਾਰੀਵਾਲ ਦੇ ਮੌਜੂਦਾ ਵਾਈਸ ਪ੍ਰਧਾਨ ਦੇ ਅੱਜ ਨਗਰ ਕੌਂਸਲ ਨੇ ਜਿਹੜੀਆਂ ਨਜਾਇਜ਼ ਕਬਜ਼ੇ ਚੁਕਾਏ ਗਏ ਆ, ਉਹਦੇ ਸੰਬੰਧ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਪ੍ਰਸ਼ਾਸਨ ਨੇ ਕਾਰਵਾਈ ਕੀਤੀ ਹੈ, ਹਰ ਜਗ੍ਹਾ ਕਾਰਵਾਈ ਕਰ ਰਿਹਾ। ਮੇਨ ਇੱਥੋਂ ਤੱਕ ਕਿ ਮੇਰੇ ਸਗੇ ਭਰਾ ਦੀ ਦੁਕਾਨ ਸੀ, ਉਹ ਵੀ ਤੁਹਾਡੇ ਸਾਹਮਣੇ ਆ, ਉਹ ਵੀ ਢਾਹ ਕੇ ਗਿਆ। ਮੇਰੇ ਤਾਏ ਦੇ ਬੇਟੇ ਦੀ ਦੁਕਾਨ ਸੀ, ਮੇਰੇ ਸ਼ਟਰ ਵੀ ਲੈ ਗਏ, ਟੀਨਾਂ ਵੀ ਲੈ ਗਏ ਆ, ਤੇ ਆਪਣੇ ਪੱਖਾ ਲੱਗਾ ਦਾ ਸੀ, ਪੱਖਾ ਵੀ ਲੈ ਗਏ ਆ। ਅਸੀਂ ਤੇ ਨਹੀਂ ਚਾਹੁੰਦੇ ਕੰਮ ਹੋਏ, ਪਰ ਪ੍ਰਸ਼ਾਸਨ ਨੇ ਬਿਨਾਂ ਕਿਸੇ ਦੀ ਜਾਣਕਾਰੀ ਤੋਂ ਇੱਕਦਮ ਸਵੇਰੇ ਪੰਜ ਵਜੇ ਆਏ ਆ ਤੇ ਕਾਰਵਾਈ ਕਰਨੀ ਸ਼ੁਰੂ ਕਰਤੀ ਆ ਜੀ। ਸ਼ਹਿਰ ਦੇ ਨਾਲ ਆ ਜੀ, ਜੋ ਵੀ ਆਇਆ ਵਾ ਗਲਤ ਆ, ਅਸੀਂ ਸ਼ਹਿਰ ਦੇ ਨਾਲ ਆ। ਇਹਦੇ ਵਿੱਚ ਸਾਡੀ ਵੀ ਦੁਕਾਨ ਟੁੱਟੀ ਆ, ਸਾਹਮਣੇ ਦੁਕਾਨ ਆ, ਦੁਕਾਨ ਦੇਖ ਸਕਦੇ ਹੋ। ਸਾਡੀ ਸ਼ੁਰੂ ਸ਼ੁਰੂਆਤ ਹੀ ਸਾਡੀ ਦੁਕਾਨ ਤੋਂ ਹੋਈ ਆ। ਉਹਦੇ ਤੇ ਮੈਨੂੰ ਪਤਾ ਲੱਗਾ ਮਲਹੋਤਰਾ ਸਾਹਿਬ ਕੌਂਸਲਰ ਦਾ ਵੀ ਸਮਾਨ ਸਮੂਨ ਕਾਫੀ ਲੈ ਕੇ ਗਏ ਆ। ਹੁਣ ਇਹਨੂੰ ਜਾਇਜ਼ ਵੀ ਨਹੀਂ ਕਹਿ ਸਕਦੇ ਤੇ ਨਜਾਇਜ਼ ਵੀ ਨਹੀਂ ਕਹਿ ਸਕਦੇ ਜੀ।
ਅ, ਨਗਰ ਕੌਂਸਲ ਧਾਰੀਵਾਲ ਵੱਲੋਂ ਬੜੇ ਚਿਰਾਂ ਤੋਂ ਜਿਹੜੀ ਅਪੀਲ ਕੀਤੀ ਜਾ ਰਹੀ ਸੀ ਸਮੂਹ ਸ਼ਹਿਰ ਵਾਸੀਆਂ ਨੂੰ ਕਿ ਆਪਣੀ ਇਨਕਰੋਚਮੈਂਟ ਆਪਣੇ ਪੱਧਰ ਤੇ ਹੀ ਰਿਮੂਵ ਕਰ ਲਈ ਜਾਵੇ, ਪਰ ਕੁਝ ਕੁ ਦੁਕਾਨਦਾਰ ਜਿਹੜੇ ਆ ਉਹ ਅੜੇ ਰਹੇ। ਅਸੀਂ ਉਹਨਾਂ ਨੂੰ ਦੋ ਤਿੰਨ ਵਾਰ ਮਨਾਦੀ ਰਾਹੀਂ ਵੀ ਸੁਚੇਤ ਕੀਤਾ ਕਿ ਆਪਣੇ ਜਿੰਨੇ ਵੀ ਹੈਗੀ ਇਨਕਰੋਚਮੈਂਟ ਆਪਣੇ ਪੱਧਰ ਤੇ ਦੂਰ ਕੀਤੀ ਜਾਵੇ। ਫਿਰ ਇਹ ਜਿਹੜਾ ਅੱਜ ਅਸੀਂ ਧਾਰੀਵਾਲ ਦਾ ਜਿਹੜਾ ਮੇਨ ਰੋਡ ਜਿਹੜੀ ਵਿੱਚੋਂ ਦੀ ਲੰਘ ਕੇ ਜਾਂਦੀ ਆ, ਉਹਦੇ ਜਿੰਨੇ ਵੀ ਅਤੀਕਰਮਣ ਸੀਗੇ ਉਹ ਸਾਰੇ ਹੀ ਹਟਾਏ ਗਏ ਆ ਔਰ ਸ਼ਹਿਰ ਨੂੰ ਜ਼ੋਨਾਂ ਦੇ ਵਿੱਚ ਵੰਡ ਕੇ ਆਪਾਂ ਇਹ ਜਿਹੜੀ ਇਨਕਰੋਚਮੈਂਟ ਦੂਰ ਕਰਨ ਜਾ ਰਹੇ ਆ। ਅੱਜ ਵੱਡੀ ਨਹਿਰ ਤੋਂ ਲੈ ਕੇ ਬੱਸ ਸਟੈਂਡ ਤੱਕ ਅਸੀਂ ਲੈਫਟ ਸਾਈਡ ਕੀਤੀ ਆ, ਕੱਲ ਰਾਈਟ ਸਾਈਡ ਕਰਾਂਗੇ ਔਰ ਇਦਾਂ ਹੀ ਛੋਟੇ ਛੋਟੇ ਬਲਾਕਾਂ ਦੇ ਵਿੱਚ ਜਿੰਨੀ ਇਨਕਰੋਚਮੈਂਟ ਉਹ ਸਾਰੀ ਦੂਰ ਕੀਤੀ ਜਾਊਗੀ। ਮੇਰੀ ਸ਼ਹਿਰ ਵਾਸੀਆਂ ਨੂੰ ਅਪੀਲ ਆ ਕਿ ਅਜੇ ਵੀ ਆਪਣੇ ਪੱਧਰ ਤੇ ਹੀ ਰਿਮੂਵ ਕਰ ਲਈ ਜਾਵੇ, ਕਿਉਂਕਿ ਜਦੋਂ ਅਸੀਂ ਕਰਦੇ ਆ ਬਹੁਤ ਜ਼ਿਆਦਾ ਨੁਕਸਾਨ ਹੁੰਦਾ।